ਸ਼ਾਮ ਜੀ ਮੇਰੇ ਤੇ ਹਮਲਾ ਹੋਇਆ, ਮੈਂ ਉਸ ਬਾਰੇ ਤੁਹਾਨੂੰ ਦੱਸਣਾ ਚਾਹੁੰਦਾ। ਅਸੀਂ ਆਮ ਆਦਮੀ ਪਾਰਟੀ ਦਾ ਵਿਰੋਧ ਕੀਤਾ ਸੀ because ਉਹਨਾਂ ਦੇ ਸਾਡੇ ਨਾਲ ਕੁਝ ਪਰਸਨਲ ਇਸ਼ੂ ਸੀਗੇ, ਉਹਨਾਂ ਨੇ ਸਾਡੇ ਨਾਲ ਬਹੁਤ ਧੱਕਾ ਕੀਤਾ। ਕੁਝ ਅਣਪਛਾਤੇ ਲੋਕਾਂ ਨੇ ਉਹਨਾਂ ਦੇ ਮੂੰਹ ਬੰਨੇ ਵੀ ਤਾਂ ਉਹ ਗੱਡੀ ਵਿੱਚ ਆਏ ਤੇ ਉਹਨਾਂ ਨੇ ਮੇਰੇ ਤੇ ਬੇਸਬਾਲ ਬੱਲੇ ਲੈ ਕੇ ਹਮਲਾ ਕੀਤਾ। ਪਿਸਟਲ ਆਪਦਾ ਸਿਲਵਰ ਕਲਰ ਦਾ ਪਿਸਟਲ ਕੱਢਿਆ ਤੇ ਮੇਰੇ ਤੇ ਫਾਇਰ ਕਰਨ ਲੱਗਿਆ, ਪਰੰਤੂ ਮੇਰੀ ਲੱਕੀ ਰਹੀ, ਕਿਸਮਤ ਲੱਕੀ ਰਹੀ, ਉਹ ਪਿਸਟਲ ਮੌਕੇ ਤੇ ਜਾਮ ਹੋ ਗਿਆ ਤੇ ਮੈਂ ਉੱਥੋਂ ਬਚਣ ਚ ਭੱਜਣ ਚ ਕਾਮਯਾਬ ਹੋ ਗਿਆ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਮਰੀਕ ਸਿੰਘ, ਪਿੰਡ ਧਰਮਗੜ੍ਹ, ਸਨ of Sardar Beant Singh. ਬੀਤੀ ਸ਼ਾਮ ਜੀ ਮੇਰੇ ਤੇ ਹਮਲਾ ਹੋਇਆ, ਮੈਂ ਉਸ ਬਾਰੇ ਤੁਹਾਨੂੰ ਦੱਸਣਾ ਚਾਹੁੰਦਾ। ਅਸੀਂ ਆਮ ਆਦਮੀ ਪਾਰਟੀ ਦਾ ਵਿਰੋਧ ਕੀਤਾ ਸੀ because ਉਹਨਾਂ ਦੇ ਸਾਡੇ ਨਾਲ ਕੁਝ ਪਰਸਨਲ ਇਸ਼ੂ ਸੀਗੇ, ਉਹਨਾਂ ਨੇ ਸਾਡੇ ਨਾਲ ਬਹੁਤ ਧੱਕਾ ਕੀਤਾ। ਉਸ ਤੋਂ ਬਾਅਦ ਕੁਝ ਅਣਪਛਾਤੇ ਲੋਕਾਂ ਨੇ ਉਹਨਾਂ ਦੇ ਮੂੰਹ ਬੰਨੇ ਵੀ, ਉਹਨਾਂ ਦੇ ਕੋਲ i20 ਗੱਡੀ, ਨੰਬਰ ਪਲੇਟਾਂ ਉਹਨਾਂ ਦੀਆਂ ਕਵਰ ਤੀਆਂ। ਜਦੋਂ ਮੈਂ ਸ਼ਾਮ ਨੂੰ ਖਾਣਾ ਖਾ ਕੇ ਇਹ ਪਿੰਡ ਤੋਂ ਸੈਰ ਕਰਨ ਨੂੰ ਪਿੰਡ ਤੋਂ ਬਾਹਰ ਜਾ ਰਿਹਾ ਸੀ ਤੇ ਐਂਟਰੀ ਪੁਆਇੰਟ ਤੋਂ ਦੁਬਾਰਾ ਪਿੰਡ ਕਿੰਨੀ ਨੂੰ ਮੁੜ ਰਿਹਾ ਸੀ, ਤਾਂ ਉਹ ਗੱਡੀ ਵਿੱਚ ਆਏ ਤੇ ਉਹਨਾਂ ਨੇ ਮੇਰੇ ਤੇ ਬੇਸਬਾਲ ਬੱਲੇ ਲੈ ਕੇ ਹਮਲਾ ਕੀਤਾ, ਪਰੰਤੂ ਮੈਂ ਉੱਥੋਂ ਭੱਜਣ ਵਿੱਚ ਕਾਮਯਾਬ ਹੋ ਗਿਆ। ਇੱਕ ਜਣੇ ਨੂੰ ਮੈਂ ਧੱਕਾ ਮਾਰ ਕੇ ਗੇਰ ਦਿੱਤਾ ਤੇ ਉਸ ਤੋਂ ਬਾਅਦ ਇੱਕ ਉਹਨਾਂ ਵਿੱਚੋਂ ਮੋਨਾ ਤੇ ਲੰਬੇ ਜਿਹੇ ਇਨਸਾਨ ਨੇ ਇਹ ਕਿਹਾ ਵੀ ਇਹਨੂੰ ਸੈੱਟ ਕਰਦਾ, ਪਿਸਟਲ ਆਪਦਾ ਸਿਲਵਰ ਕਲਰ ਦਾ ਪਿਸਟਲ ਕੱਢਿਆ ਤੇ ਮੇਰੇ ਤੇ ਫਾਇਰ ਕਰਨ ਲੱਗਿਆ, ਪਰੰਤੂ ਮੇਰੀ ਲੱਕੀ ਰਹੀ, ਕਿਸਮਤ ਲੱਕੀ ਰਹੀ, ਉਹ ਪਿਸਟਲ ਮੌਕੇ ਤੇ ਜਾਮ ਹੋ ਗਿਆ ਤੇ ਮੈਂ ਉੱਥੋਂ ਬਚਣ ਚ ਭੱਜਣ ਚ ਕਾਮਯਾਬ ਹੋ ਗਿਆ। ਚੋਟਾਂ ਦੇ ਨਿਸ਼ਾਨ ਤੁਸੀਂ ਦੇਖ ਸਕਦੇ ਹੋ ਕਿੰਨਾ ਮੇਰੇ ਨਾਲ ਹੋ ਗਿਆ। ਅਗਰ ਮੈਂ ਨਾ ਭੱਜਦਾ ਤਾਂ ਮੈਨੂੰ ਇਹ ਮਾਰ ਜ਼ਰੂਰ ਦਿੰਦੇ, ਮੈਨੂੰ ਇੰਨਾ ਕੁ ਜ਼ਰੂਰ ਪਤਾ ਸੀ ਵੀ ਮੈਂ ਬਚਦਾ ਨਹੀਂ। ਸ਼ਾਮ ਜੀ ਮੇਰੇ ਤੇ ਹਮਲਾ ਹੋਇਆ, ਮੈਂ ਉਸ ਬਾਰੇ ਤੁਹਾਨੂੰ ਦੱਸਣਾ ਚਾਹੁੰਦਾ। ਅਸੀਂ ਆਮ ਆਦਮੀ ਪਾਰਟੀ ਦਾ ਵਿਰੋਧ ਕੀਤਾ ਸੀ because ਉਹਨਾਂ ਦੇ ਸਾਡੇ ਨਾਲ ਕੁਝ ਪਰਸਨਲ ਇਸ਼ੂ ਸੀਗੇ, ਉਹਨਾਂ ਨੇ ਸਾਡੇ ਨਾਲ ਬਹੁਤ ਧੱਕਾ ਕੀਤਾ। ਕੁਝ ਅਣਪਛਾਤੇ ਲੋਕਾਂ ਨੇ ਉਹਨਾਂ ਦੇ ਮੂੰਹ ਬੰਨੇ ਵੀ ਤਾਂ ਉਹ ਗੱਡੀ ਵਿੱਚ ਆਏ ਤੇ ਉਹਨਾਂ ਨੇ ਮੇਰੇ ਤੇ ਬੇਸਬਾਲ ਬੱਲੇ ਲੈ ਕੇ ਹਮਲਾ ਕੀਤਾ। ਪਿਸਟਲ ਆਪਦਾ ਸਿਲਵਰ ਕਲਰ ਦਾ ਪਿਸਟਲ ਕੱਢਿਆ ਤੇ ਮੇਰੇ ਤੇ ਫਾਇਰ ਕਰਨ ਲੱਗਿਆ, ਪਰੰਤੂ ਮੇਰੀ ਲੱਕੀ ਰਹੀ, ਕਿਸਮਤ ਲੱਕੀ ਰਹੀ, ਉਹ ਪਿਸਟਲ ਮੌਕੇ ਤੇ ਜਾਮ ਹੋ ਗਿਆ ਤੇ ਮੈਂ ਉੱਥੋਂ ਬਚਣ ਚ ਭੱਜਣ ਚ ਕਾਮਯਾਬ ਹੋ ਗਿਆ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਮਰੀਕ ਸਿੰਘ, ਪਿੰਡ ਧਰਮਗੜ੍ਹ, ਸਨ of Sardar Beant Singh. ਬੀਤੀ ਸ਼ਾਮ ਜੀ ਮੇਰੇ ਤੇ ਹਮਲਾ ਹੋਇਆ, ਮੈਂ ਉਸ ਬਾਰੇ ਤੁਹਾਨੂੰ ਦੱਸਣਾ ਚਾਹੁੰਦਾ। ਅਸੀਂ ਆਮ ਆਦਮੀ ਪਾਰਟੀ ਦਾ ਵਿਰੋਧ ਕੀਤਾ ਸੀ because ਉਹਨਾਂ ਦੇ ਸਾਡੇ ਨਾਲ ਕੁਝ ਪਰਸਨਲ ਇਸ਼ੂ ਸੀਗੇ, ਉਹਨਾਂ ਨੇ ਸਾਡੇ ਨਾਲ ਬਹੁਤ ਧੱਕਾ ਕੀਤਾ। ਉਸ ਤੋਂ ਬਾਅਦ ਕੁਝ ਅਣਪਛਾਤੇ ਲੋਕਾਂ ਨੇ ਉਹਨਾਂ ਦੇ ਮੂੰਹ ਬੰਨੇ ਵੀ, ਉਹਨਾਂ ਦੇ ਕੋਲ i20 ਗੱਡੀ, ਨੰਬਰ ਪਲੇਟਾਂ ਉਹਨਾਂ ਦੀਆਂ ਕਵਰ ਤੀਆਂ। ਜਦੋਂ ਮੈਂ ਸ਼ਾਮ ਨੂੰ ਖਾਣਾ ਖਾ ਕੇ ਇਹ ਪਿੰਡ ਤੋਂ ਸੈਰ ਕਰਨ ਨੂੰ ਪਿੰਡ ਤੋਂ ਬਾਹਰ ਜਾ ਰਿਹਾ ਸੀ ਤੇ ਐਂਟਰੀ ਪੁਆਇੰਟ ਤੋਂ ਦੁਬਾਰਾ ਪਿੰਡ ਕਿੰਨੀ ਨੂੰ ਮੁੜ ਰਿਹਾ ਸੀ, ਤਾਂ ਉਹ ਗੱਡੀ ਵਿੱਚ ਆਏ ਤੇ ਉਹਨਾਂ ਨੇ ਮੇਰੇ ਤੇ ਬੇਸਬਾਲ ਬੱਲੇ ਲੈ ਕੇ ਹਮਲਾ ਕੀਤਾ, ਪਰੰਤੂ ਮੈਂ ਉੱਥੋਂ ਭੱਜਣ ਵਿੱਚ ਕਾਮਯਾਬ ਹੋ ਗਿਆ। ਇੱਕ ਜਣੇ ਨੂੰ ਮੈਂ ਧੱਕਾ ਮਾਰ ਕੇ ਗੇਰ ਦਿੱਤਾ ਤੇ ਉਸ ਤੋਂ ਬਾਅਦ ਇੱਕ ਉਹਨਾਂ ਵਿੱਚੋਂ ਮੋਨਾ ਤੇ ਲੰਬੇ ਜਿਹੇ ਇਨਸਾਨ ਨੇ ਇਹ ਕਿਹਾ ਵੀ ਇਹਨੂੰ ਸੈੱਟ ਕਰਦਾ, ਪਿਸਟਲ ਆਪਦਾ ਸਿਲਵਰ ਕਲਰ ਦਾ ਪਿਸਟਲ ਕੱਢਿਆ ਤੇ ਮੇਰੇ ਤੇ ਫਾਇਰ ਕਰਨ ਲੱਗਿਆ, ਪਰੰਤੂ ਮੇਰੀ ਲੱਕੀ ਰਹੀ, ਕਿਸਮਤ ਲੱਕੀ ਰਹੀ, ਉਹ ਪਿਸਟਲ ਮੌਕੇ ਤੇ ਜਾਮ ਹੋ ਗਿਆ ਤੇ ਮੈਂ ਉੱਥੋਂ ਬਚਣ ਚ ਭੱਜਣ ਚ ਕਾਮਯਾਬ ਹੋ ਗਿਆ। ਚੋਟਾਂ ਦੇ ਨਿਸ਼ਾਨ ਤੁਸੀਂ ਦੇਖ ਸਕਦੇ ਹੋ ਕਿੰਨਾ ਮੇਰੇ ਨਾਲ ਹੋ ਗਿਆ। ਅਗਰ ਮੈਂ ਨਾ ਭੱਜਦਾ ਤਾਂ ਮੈਨੂੰ ਇਹ ਮਾਰ ਜ਼ਰੂਰ ਦਿੰਦੇ, ਮੈਨੂੰ ਇੰਨਾ ਕੁ ਜ਼ਰੂਰ ਪਤਾ ਸੀ ਵੀ ਮੈਂ ਬਚਦਾ ਨਹੀਂ। ਸ਼ਾਮ ਨੂੰ ਮੇਰੇ ਤੇ ਹਮਲਾ ਹੋਇਆ, ਮੈਂ ਉਸ ਬਾਰੇ ਤੁਹਾਨੂੰ ਦੱਸਣਾ ਚਾਹੁੰਦਾ। ਅਸੀਂ ਆਮ ਆਦਮੀ ਪਾਰਟੀ ਦਾ ਵਿਰੋਧ ਕੀਤਾ ਸੀ because ਉਹਨਾਂ ਦੇ ਸਾਡੇ ਨਾਲ ਕੁਝ ਪਰਸਨਲ ਇਸ਼ੂ ਸੀਗੇ, ਉਹਨਾਂ ਨੇ ਸਾਡੇ ਨਾਲ ਬਹੁਤ ਧੱਕਾ ਕੀਤਾ। ਕੁਝ ਅਣਪਛਾਤੇ ਲੋਕਾਂ ਨੇ ਉਹਨਾਂ ਦੇ ਮੂੰਹ ਬੰਨੇ ਵੀ ਤਾਂ ਉਹ ਗੱਡੀ ਵਿੱਚ ਆਏ ਤੇ ਉਹਨਾਂ ਨੇ ਮੇਰੇ ਤੇ ਬੇਸਬਾਲ ਬੱਲੇ ਲੈ ਕੇ ਹਮਲਾ ਕੀਤਾ। ਪਿਸਟਲ ਆਪਦਾ ਸਿਲਵਰ ਕਲਰ ਦਾ ਪਿਸਟਲ ਕੱਢਿਆ ਤੇ ਮੇਰੇ ਤੇ ਫਾਇਰ ਕਰਨ ਲੱਗਿਆ, ਪਰੰਤੂ ਮੇਰੀ ਲੱਕੀ ਰਹੀ, ਕਿਸਮਤ ਲੱਕੀ ਰਹੀ, ਉਹ ਪਿਸਟਲ ਮੌਕੇ ਤੇ ਜਾਮ ਹੋ ਗਿਆ ਤੇ ਮੈਂ ਉੱਥੋਂ ਬਚਣ ਚ ਭੱਜਣ ਚ ਕਾਮਯਾਬ ਹੋ ਗਿਆ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਮਰੀਕ ਸਿੰਘ, ਪਿੰਡ ਧਰਮਗੜ੍ਹ, ਸਨ of Sardar Beant Singh. ਬੀਤੀ ਸ਼ਾਮ ਜੀ ਮੇਰੇ ਤੇ ਹਮਲਾ ਹੋਇਆ, ਮੈਂ ਉਸ ਬਾਰੇ ਤੁਹਾਨੂੰ ਦੱਸਣਾ ਚਾਹੁੰਦਾ। ਅਸੀਂ ਆਮ ਆਦਮੀ ਪਾਰਟੀ ਦਾ ਵਿਰੋਧ ਕੀਤਾ ਸੀ because ਉਹਨਾਂ ਦੇ ਸਾਡੇ ਨਾਲ ਕੁਝ ਪਰਸਨਲ ਇਸ਼ੂ ਸੀਗੇ, ਉਹਨਾਂ ਨੇ ਸਾਡੇ ਨਾਲ ਬਹੁਤ ਧੱਕਾ ਕੀਤਾ। ਉਸ ਤੋਂ ਬਾਅਦ ਕੁਝ ਅਣਪਛਾਤੇ ਲੋਕਾਂ ਨੇ ਉਹਨਾਂ ਦੇ ਮੂੰਹ ਬੰਨੇ ਵੀ, ਉਹਨਾਂ ਦੇ ਕੋਲ i20 ਗੱਡੀ, ਨੰਬਰ ਪਲੇਟਾਂ ਉਹਨਾਂ ਦੀਆਂ ਕਵਰ ਤੀਆਂ। ਜਦੋਂ ਮੈਂ ਸ਼ਾਮ ਨੂੰ ਖਾਣਾ ਖਾ ਕੇ ਇਹ ਪਿੰਡ ਤੋਂ ਸੈਰ ਕਰਨ ਨੂੰ ਪਿੰਡ ਤੋਂ ਬਾਹਰ ਜਾ ਰਿਹਾ ਸੀ ਤੇ ਐਂਟਰੀ ਪੁਆਇੰਟ ਤੋਂ ਦੁਬਾਰਾ ਪਿੰਡ ਕਿੰਨੀ ਨੂੰ ਮੁੜ ਰਿਹਾ ਸੀ, ਤਾਂ ਉਹ ਗੱਡੀ ਵਿੱਚ ਆਏ ਤੇ ਉਹਨਾਂ ਨੇ ਮੇਰੇ ਤੇ ਬੇਸਬਾਲ ਬੱਲੇ ਲੈ ਕੇ ਹਮਲਾ ਕੀਤਾ, ਪਰੰਤੂ ਮੈਂ ਉੱਥੋਂ ਭੱਜਣ ਵਿੱਚ ਕਾਮਯਾਬ ਹੋ ਗਿਆ। ਇੱਕ ਜਣੇ ਨੂੰ ਮੈਂ ਧੱਕਾ ਮਾਰ ਕੇ ਗੇਰ ਦਿੱਤਾ ਤੇ ਉਸ ਤੋਂ ਬਾਅਦ ਇੱਕ ਉਹਨਾਂ ਵਿੱਚੋਂ ਮੋਨਾ ਤੇ ਲੰਬੇ ਜਿਹੇ ਇਨਸਾਨ ਨੇ ਇਹ ਕਿਹਾ ਵੀ ਇਹਨੂੰ ਸੈੱਟ ਕਰਦਾ, ਪਿਸਟਲ ਆਪਦਾ ਸਿਲਵਰ ਕਲਰ ਦਾ ਪਿਸਟਲ ਕੱਢਿਆ ਤੇ ਮੇਰੇ ਤੇ ਫਾਇਰ ਕਰਨ ਲੱਗਿਆ, ਪਰੰਤੂ ਮੇਰੀ ਲੱਕੀ ਰਹੀ, ਕਿਸਮਤ ਲੱਕੀ ਰਹੀ, ਉਹ ਪਿਸਟਲ ਮੌਕੇ ਤੇ ਜਾਮ ਹੋ ਗਿਆ ਤੇ ਮੈਂ ਉੱਥੋਂ ਬਚਣ ਚ ਭੱਜਣ ਚ ਕਾਮਯਾਬ ਹੋ ਗਿਆ। ਚੋਟਾਂ ਦੇ ਨਿਸ਼ਾਨ ਤੁਸੀਂ ਦੇਖ ਸਕਦੇ ਹੋ ਕਿੰਨਾ ਮੇਰੇ ਨਾਲ ਹੋ ਗਿਆ। ਅਗਰ ਮੈਂ ਨਾ ਭੱਜਦਾ ਤਾਂ ਮੈਨੂੰ ਇਹ ਮਾਰ ਜ਼ਰੂਰ ਦਿੰਦੇ, ਮੈਨੂੰ ਇੰਨਾ ਕੁ ਜ਼ਰੂਰ ਪਤਾ ਸੀ ਵੀ ਮੈਂ ਬਚਦਾ ਨਹੀਂ।